ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੈਂ ਮੂਰਖ ਕੀ ਕੇਤਕ ਬਾਤ ਹੈ। ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨ ਪਰਿਆ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਭਗਤ ਵਛਲ ਕਰੁਣਾ ਨਿਧਾਨ ਸਤਿਗੁਰੂ ਦਿਆਲੂ ਕਿਰਪਾਲੂ ਦਾਤਾ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਨਸੀਬ ਹੋਈ ਹੈ। ਬੜੇ ਸਤਿਕਾਰੇ ਹੋਏ, ਨਿਵਾਜੇ ਹੋਏ ਮਹਾਂਪੁਰਖ ਸੰਤ ਬਾਬਾ ਮਹਿੰਦਰ ਸਿੰਘ ਜੀ, ਮੌਜੂਦਾ ਮਹਾਂਪੁਰਖ ਬਾਬਾ ਜਸਰਾਜ ਸਿੰਘ ਜੀ, ਜਿਨ੍ਹਾਂ ਦੀ ਬਾਣੀ ਬਾਣੇ ਤੋਂ ਲੱਗਦਾ ਹੈ ਕਿੰਨੇ ਭਲੇ ਪੁਰਸ਼ ਹਨ। ਸਾਡੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਦਸਤਾਰ, ਗੁਫਤਾਰ, ਰਫਤਾਰ, ਕਹਿਣੀ, ਰਹਿਣੀ, ਬਹਿਣੀ ਤੇ ਸਹਿਣੀ ਤੋਂ ਪਤਾ ਲੱਗ ਜਾਂਦਾ ਮਨੁੱਖ ਕਿੱਦਾਂ ਦਾ ਹੈ। ਤੇ ਸਚਾਈ ਹੈ, ਮੇਰੇ ਪਾਤਸ਼ਾਹ ਕਹਿੰਦੇ, ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਕਿਤਾਬਾਂ ਪੜ੍ਹਨ ਨਾਲ ਇਹ ਉਹਦੀ ਤਰਸ ਦੀ ਖੇਡ ਜੇ। ਸਤਿਕਾਰੇ ਹੋਏ ਵਿਦਵਾਨ ਬੈਠੇ ਨੇ, ਮੇਰੇ ਚ ਵਿਦਵਤਾ ਤੋਂ ਅੱਗੇ ਨੇ। ਕਿੰਨੀ ਖੁਸ਼ੀ ਦੀ ਗੱਲ ਹੁੰਦੀ ਜਦੋਂ ਆਪਣੇ ਤੋਂ ਛੋਟੇ ਨੂੰ ਵੱਡਾ ਵਿਦਵਾਨ ਬਹਿ ਕੇ ਸੁਣਦਾ। ਗਿਆਨੀ ਮਹਿਤਾਬ ਸਿੰਘ ਜੀ ਖਡੂਰ ਸਾਹਿਬ, ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਮਹਾਂਪੁਰਖਾਂ ਦੇ ਸਿੰਘ ਵੀ ਪਹੁੰਚੇ ਐ। ਸੋ ਹੁਣ ਤਰਨਾ ਦਲ ਦੇ ਮੁਖੀ ਸੰਤ ਬਾਬਾ ਜੋਗਾ ਸਿੰਘ ਸਾਹਿਬ ਜੀ, ਉਹਨਾਂ ਦੇ ਵਰਸਾਏ ਭੇਜੇ ਹੋਏ ਮਹਾਂਪੁਰਖ ਹਾਜ਼ਰੀ ਭਰ ਗਏ। ਸੋ ਭਾਗਾਂ ਵਾਲਿਓ, ਬੇਨਤੀ ਹੈ ਭੈਣਾਂ ਨੂੰ ਕਿ ਪਿੱਛੋਂ ਉੱਠ ਕੇ ਭੈਣੋ ਧੁੱਪੇ ਬੈਠੇ ਤੁਸੀਂ, ਇੱਥੇ ਅੱਗੇ ਆਓ, ਪੰਡਾਲ ਖਾਲੀ, ਨਾਲੇ ਠੰਡਾ ਥਾਂ ਹੈ, ਤੇ ਪਿੱਛੇ ਕਾਹਤੋਂ ਬੈਠੇ ਹੋ? ਸਾਰੇ ਉੱਠੋ ਮੇਰੀਓ ਭੈਣੋ, ਆਓ। ਮਹਾਂਪੁਰਖ ਅੱਗੇ ਬੈਠੇ, ਵਿਦਵਾਨ ਜਨ ਬੈਠੇ ਆ, ਸਤਨਾਮ ਦਾ ਜਾਪ ਕਰਿਓ 5-7 ਮਿੰਟ, ਬੇਨਤੀ ਦੋਹਰੇ ਨਾ ਕਰਨੀ ਪਵੇ। ਉੱਠੋ ਉੱਠੋ, ਅੱਗੇ ਆ ਕੇ ਬੈਠੋ ਸਾਰੇ ਜਾਣੇ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਾਰੇ ਜਪੋ ਜੀ। ਆਜੋ ਆਜੋ ਪਿਆਰਿਓ ਆਜੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਕੋਈ ਆਣ ਮਿਲਾਵੈ, ਕੋਈ ਆਣ ਮਿਲਾਵੈ, ਕੋਈ। ਸਾਰੇ ਪੜ੍ਹੋ ਭੈਣੋ ਬਾਣੀ, ਉੱਚੀ ਪੜ੍ਹਿਆ ਕਰੋ ਬਾਣੀ। ਕੋਈ ਆਣ ਮਿਲਾਵੈ, ਕੋਈ ਆਣ ਮਿਲਾਵੈ। ਪੜ੍ਹ ਲਓ, ਪੜ੍ਹ ਲਓ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ। ਮੇਰਾ ਪ੍ਰੀਤਮ ਪਿਆਰਾ, ਮੇਰਾ ਪ੍ਰੀਤਮ ਪਿਆਰਾ, ਮੇਰਾ। ਕੋਈ ਆਣ ਮਿਲਾਵੈ, ਕੋਈ ਆਣ ਮਿਲਾਵੈ, ਕੋਈ। ਧੰਨਵਾਦ ਭੈਣੋ। ਜਿਹੜਾ ਸੱਚਾ ਸਿੱਖ, ਉਹਦੀ ਨਿਸ਼ਾਨੀ ਹੈ ਵੀ ਗੁਰੂ ਕੇ ਵਜ਼ੀਰ ਨੇ ਹਜ਼ੂਰੀ 'ਚ ਆਵਾਜ਼ ਮਾਰੀ, ਤੁਸੀਂ ਉੱਠੇ ਆ। ਜਿਹੜਾ ਨਹੀਂ ਉੱਠਿਆ ਉਹਨੂੰ ਵੀ ਮੁਬਾਰਕ ਹੈ। ਹੁੰਗਾਰਾ ਦੇ ਦਿਓ, ਮੇਰਾ ਆਪਣਾ ਲਹਿਜਾ ਹੈ, ਮੈਂ ਵਿਦਵਾਨ ਨਹੀਂ, ਮੂਰਖ ਹਾਂ। ਗੁਰੂ ਸਾਹਿਬ ਨੇ ਤਰਸ ਕੀਤਾ, ਮਹਾਂਪੁਰਖ ਕਰਦੇ ਆ, ਕਹਿੰਦੇ ਜਦੋਂ ਫੁੱਲ ਖਿੜਦਾ ਨਾ, ਬੋਲਣਾ ਤੁਸੀਂ ਵੀ ਨਾਲ ਜੀ, ਸੌਖਾ ਟਾਈਮ ਬਤੀਤ ਹੋਊਗਾ, ਗਰਮੀ ਵੀ। ਜਦੋਂ ਫੁੱਲ ਖਿੜਦਾ ਏ, ਹੁੰਗਾਰਾ ਦੇਣਾ ਏ, ਕਦੇ ਭੌਰੇ ਨੂੰ ਆਵਾਜ਼ ਮਾਰਦਾ ਨਹੀਂ। ਹਾਂ, ਬਸ ਇੰਨਾ ਕੁ ਸਿਰ ਹਿਲਾ ਦਿਆ। ਕਹਿੰਦੇ ਜਦੋਂ ਫੁੱਲ ਖਿੜਦਾ ਏ ਤੇ ਭੌਰੇ ਨੂੰ ਆਵਾਜ਼ ਨਹੀਂ, ਭੌਰਾ ਆਪੇ ਆਉਂਦਾ ਏ।
ਜਦੋਂ ਦੀਵਾ ਬਲਦਾ ਏ ਤੇ ਪਤੰਗੇ ਨੂੰ ਸੱਦਾ ਪੱਤਰ ਨਹੀਂ, ਉਹ ਆਪੇ ਆਉਂਦਾ ਏ। ਜਦੋਂ ਆਕਾਸ਼ ਦੇ ਵਿੱਚ ਚੰਦਰਮਾ ਚੜ੍ਹਦਾ ਏ ਤੇ ਚਕੋਰ ਨੂੰ ਸੱਦਾ ਪੱਤਰ ਨਹੀਂ, ਆਪੇ ਆਉਂਦਾ ਏ। ਜਦੋਂ ਕੰਡੇ ਹੇੜੇ ਦਾ ਸਾਜ਼ ਵੱਜਦਾ ਏ, ਹੋ ਜੰਗਲ ਦੀਆਂ ਕੰਦਰਾਂ ਦੇ ਵਿੱਚ ਖੁੱਭਿਆ ਹੋਇਆ ਮਿਰਗ ਵੀ ਆਪੇ ਆਉਂਦਾ ਏ। ਕਿੱਡੇ ਮਾੜੇ ਭਾਗ ਸਤਿਗੁਰੂ ਸਾਡੇ, ਸਾਡਾ ਗੁਰੂ ਵਾਜਾਂ ਮਾਰਦਾ ਸੀ ਤਾਂ ਵੀ ਨਹੀਂ ਆਉਂਦੇ। ਇਹਨਾਂ ਨੂੰ ਟੇਢੀਆਂ ਜੂਨਾਂ ਆਖਿਆ ਜਾਂਦਾ ਏ। ਆਪਣੇ ਪਿਆਰੇ ਨੂੰ ਮਿਲਣ ਵਾਸਤੇ ਦੀਵਾ ਭਾਵੇਂ ਖੂਹ 'ਚ ਜਗਦਾ ਹੋਵੇ, ਪਤੰਗਾ ਪਹੁੰਚ ਜਾਂਦਾ। ਫੁੱਲ ਭਾਵੇਂ ਕਿੰਨਾ ਵੀ ਡੂੰਘਾਈ 'ਚ ਖਿੜਿਆ ਹੋਵੇ, ਭੌਰਾ ਪਹੁੰਚ ਜਾਂਦਾ ਏ। ਸਾਜ਼ ਸੁਣ ਕੇ ਹਿਰਨ ਮਸਤ ਹੋਇਆ ਪਹੁੰਚ ਜਾਂਦਾ ਏ। ਕਿਤੇ ਨਾ ਕਿਤੇ ਮੈਨੂੰ ਮਾਫੀ ਦੇ ਦੇਣੀ, ਅੱਜ ਮੇਰੀ ਕੌਮ ਲੰਗਰਾਂ 'ਚ ਰੁੱਝ ਗਈ ਬਾਬਾ ਜੀ। ਆ ਢਿੱਡ ਨੇ ਮਹਾਂਪੁਰਖ ਇੱਕ ਪ੍ਰਸ਼ਾਦਾ ਛਕਦੇ ਸਤਪੁਰਸ਼ ਜਿਹੜੇ ਆ, ਉਹ ਕਹਿੰਦੇ ਖਾਣ ਲਈ ਜੀਓ ਨਾ, ਜੀਣ ਲਈ ਖਾਓ। ਤੇ ਸਾਡੇ ਘਰੇ ਵੀ ਲੰਗਰ, ਇੱਥੇ ਵੀ ਲੰਗਰ, ਦੇਹ ਤੇਰੇ ਦੀ ਲੰਗਰ ਹੀ ਲੰਗਰ। ਮਾਫੀ ਮੰਗੀ ਮੈਂ ਪਹਿਲਾਂ, ਕਿਉਂਕਿ ਸੱਚ ਬੋਲਣਾ ਤੇ ਤਵੀ ਤੇ ਬਹਿਣਾ ਪੈਂਦਾ। ਮਹਾਂਪੁਰਖੋ, ਸੱਚ ਤੋਂ ਬਿਨਾਂ ਕੀ ਬੋਲਾਂਗੇ? ਮਹਾਂਪੁਰਖ ਬੈਠੇ ਖਡੂਰ ਸਾਹਿਬ ਤੋਂ ਬਾਬਾ ਸੇਵਾ ਸਿੰਘ ਸਾਹਿਬ ਜੀ, ਮਹਾਂਪੁਰਖਾਂ ਨੇ ਆਉਣਾ ਸੀ, ਸਿੰਘ ਭੇਜੇ। ਮੈਂ ਗੋਇੰਦਵਾਲ ਸਾਹਿਬ, ਬੌਲੀ ਸਾਹਿਬ ਵੀ ਰਾਤਰੀ ਦੇ ਦੀਵਾਨ 'ਚ ਮਹਾਰਾਜ ਦਾ 545ਵਾਂ ਪ੍ਰਕਾਸ਼ ਦਿਹਾੜਾ ਸੀ, ਉੱਥੇ ਵੀ ਬੇਨਤੀ ਕੀਤੀ। ਮਹਾਂਪੁਰਖ ਕਹਿੰਦੇ ਹੁੰਦੇ, ਜਿਹਨੇ ਸਿੱਖਣਾ ਨਾ, ਗਿਆਨੀ ਜੀ ਬੈਠੇ ਐ, ਉਹ ਤੂੰ ਗ੍ਰੰਥ ਨਾ ਪੜ੍ਹ, katha kirtan ਨਹੀਂ ਸਮਝ ਆਉਂਦੀ, ਕੁਛ ਨਹੀਂ ਸਮਝ ਆਉਂਦਾ, ਜੇ ਤੂੰ ਸਿੱਖਣਾ ਚਾਹਣਾ ਏ ਆਪਣੇ ਘਰ ਲੱਗੇ ਰੁੱਖ ਤੋਂ ਹੀ ਸਿੱਖ ਲਾ। ਮਹਾਂਪੁਰਖਾਂ ਨੇ ਕਿੰਨੇ ਹਜ਼ਾਰ ਬੂਟਾ ਲਾਇਆ। ਅੱਜ ਚਾਰ ਚੀਜ਼ਾਂ ਨੂੰ ਬਚਾ ਲਓ, ਮਿੰਨਤ ਵਾਲੀ ਗੱਲ ਜੇ ਭੈਣੋ, ਇੱਕ ਊੜਾ, ਦੂਜਾ ਜੂੜਾ, ਇੱਕ ਫਸਲ, ਦੂਜੀ ਨਸਲ, ਤੇ ਇੱਕ ਰੁੱਖ ਤੇ ਆਪਣੀ ਕੁੱਖ। ਜਿਹੜੀ ਕੁੱਖ ਦੇ ਵਿੱਚੋਂ ਸੁੱਖਾ ਜਿੰਦਾ, ਸਤਵੰਤ ਬੇਅੰਤ, ਬਾਬਾ ਬੋਤਾ ਸਿੰਘ, ਗਰਜਾ ਸਿੰਘ ਸਾਹਿਬ ਜੰਮੇ ਸੀ, ਅੱਜ ਉਹ ਕੁੱਖ ਭੈਣੋ ਮਲੀਨ ਹੋ ਗਈ ਆ। ਕਿੱਡੀ ਮਾੜੀ ਗੱਲ, ਕਦੇ ਸਿੱਖ ਬੀਬੀਆਂ ਕੇਸ ਨਹੀਂ ਸੀ ਕਟਾਉਂਦੀਆਂ ਮਹਾਂਪੁਰਖੋ, ਕਦੇ ਸਿੱਖ ਬੀਬੀਆਂ ਸ਼ਰਾਬ ਨਹੀਂ ਸੀ ਪੀਂਦੀਆਂ, ਮੀਟ ਨਹੀਂ ਸੀ ਖਾਂਦੀਆਂ। ਅੱਜ ਸਾਡੀ ਕੁੱਖ ਨੂੰ ਖਤਰਾ ਹੋ ਗਿਆ ਏ, ਕਿਉਂਕਿ ਸਾਡੇ ਬੱਚੇ ਵਿਦੇਸ਼ਾਂ 'ਚੋਂ ਇੱਧਰ ਉੱਧਰ ਜਾ ਰਹੇ, ਉੱਥੋਂ ਦਾ ਪੱਛਮੀ ਸੱਭਿਆਚਾਰ ਜਿਹੜਾ ਲਿਆ ਕਰਕੇ ਸਾਡੇ ਅੱਗੇ ਪਰੋਸਤਾ। ਹੁਣ ਬੀਬੀਆਂ ਵੀ ਬਰਾਬਰ ਤੇ। ਅੱਗੇ ਕਹਿਣਾ ਜਿਹਦਾ ਸਿਰ ਨੰਗਾ ਹੋ ਗਿਆ ਇਹਦਾ ਪਤੀ ਮਰ ਗਿਆ, ਇਦਾਂ ਕਹਿੰਦੇ ਸੀ ਨਾ ਭੈਣੋ। ਤੇ ਅੱਜ ਫੈਸ਼ਨ ਹੋ ਗਿਆ ਜੇ ਆਖੋ ਸਤਨਾਮ। ਉਲਟ ਕੰਮ ਹੋ ਰਿਹਾ, ਗੁਸਤਾਖੀ ਮਾਫ। ਮਹਾਂਪੁਰਖ ਬਾਬਾ ਫਰੀਦ ਸਾਹਿਬ ਜੀ ਉਹਨਾਂ ਨੇ 36 ਸਾਲ ਕਰੀਬ ਕਰੀਬ ਆਪਣੇ ਆਪ ਦਾ ਤਿਆਗ ਕਰਕੇ ਉਸ ਸਾਈਂ ਨੂੰ ਮੁਹੱਬਤ ਕੀਤੀ। ਸਭ ਤੋਂ ਵੱਡੀ ਗੱਲ ਹੈ, ਗੁਰੂ ਘਰ 'ਚ ਤਰਸ ਹੁੰਦਾ ਜੇ ਤਰਸ। ਇੱਥੇ ਵਿਦਿਆ ਨਹੀਂ, ਇੱਥੇ ਤਰਸ। ਜਦੋਂ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਹੁੰਦੀ ਨਾ, ਆਖਰੀ ਸ਼ਬਦ ਕਿਹੜਾ ਏ? ਸ਼ਲੋਕ ਮਹੱਲਾ ਪੰਜ ਤੇਰਾ ਕੀਤਾ। ਕੋਈ ਲਿਆ ਕੇ ਤੋਹਫਾ ਦੇ ਦੇ, ਆਖੀਦਾ ਮੈਨੂੰ ਤੋਹਫਾ ਦਿੱਤਾ। ਮੇਰੇ ਪੰਜਵੇਂ ਪਾਤਸ਼ਾਹ ਕਹਿੰਦੇ, ਵੇਖ ਰੱਬ ਜੀ, ਹੇ ਭਗਵਾਨ ਜੀ, ਪਰਮੇਸ਼ਰ ਜੀ, ਤੇਰੇ ਬੰਦੇ ਬੀਬੀਆਂ ਦਾ ਹਾਲ, ਤੂੰ ਇਹਨਾਂ ਨੂੰ ਇੰਨਾ ਸੋਹਣਾ ਜਨਮ ਦਿੱਤਾ, ਸਰੀਰ ਦਿੱਤਾ, ਇੱਕ ਇੱਕ ਅੰਗ ਲੱਖਾਂ ਰੁਪਈਆਂ ਦਾ ਦਿੱਤਾ, ਪਰ ਤੇਰਾ ਕੀਤਾ ਜਾਣਿਆ ਨਹੀਂ ਅਸੀਂ। ਆਖੋ ਸਤਨਾਮ ਸ੍ਰੀ। ਇੱਕ ਨਾੜ ਬੰਦ ਹੋ ਜੇ ਨਾ ਦਿਲ ਦੀ, 5 ਲੱਖ 'ਚ ਖੁੱਲਦੀ ਆ। ਕਦੇ ਗੌਰ ਕਰਕੇ ਵੇਖਿਓ, ਜਦੋਂ ਆਪਣੇ ਮੁਰਸ਼ਿਦ ਨੂੰ ਮੱਥਾ ਟੇਕਦੇ ਜੇ ਤੇ ਪਹਿਲੀ ਗੱਲ ਤੇ ਮੱਥਾ ਟੇਕਣਾ, ਮੱਥਾ ਟੇਕਣ ਆਉਂਦੇ ਨਹੀਂ, ਮੇਲਾ ਵੇਖਣ ਆਏ। ਆਖੋ ਸਤਨਾਮ ਸ੍ਰੀ। ਖਾ ਪੀ ਕੇ ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ, ਚਾਰ ਚੀਜ਼ਾਂ ਮੇਨ ਨੇ। ਤੇ ਮਹਾਂਪੁਰਖ ਬਾਬਾ ਫਰੀਦ ਸਾਹਿਬ ਜੀ ਰੁੱਖ ਥੱਲੇ ਬੈਠੇ ਐ, ਤੇ ਮਹਾਂਪੁਰਖਾਂ ਵੱਲੋਂ ਬੇਨਤੀ ਵੀ ਹੋਈ ਸੀ ਵੀ ਭਾਈ ਜਿਹੜੇ ਵੀਰ ਅੱਗ ਲਾਉਂਦੇ ਰੁੱਖਾਂ ਨੂੰ ਬਚਾਓ, 4-5 ਗੇੜੇ ਲਾ ਲਿਆ ਕਰੋ। ਮੈਂ gurbani ਤੋਂ ਬਾਹਰ ਨਹੀਂ katha ਕਰਾਂਗਾ। ਇਹਨਾਂ ਨੂੰ ਨਾ ਸਾੜੋ, ਇਹਨਾਂ ਤੋਂ ਸਿੱਖਿਆ ਲਓ। ਉਹ ਕਹਿੰਦਾ ਬਾਬਾ ਅਸੀਂ ਤੇ ਕਦੀ ਗੁਰਦੁਆਰੇ ਨਹੀਂ ਗਏ, ਕਦੇ katha kirtan ਵਾਲੇ ਦੇ ਲਾਗੇ ਨਹੀਂ ਬੈਠੇ, ਅਸੀਂ ਤੇ ਬਈਦਾ ਗਾਉਣ ਵਾਲੀ ਦੇ ਲਾਗੇ। ਆਖੋ ਸਤਨਾਮ। ਅੱਜ ਪੰਜਾਬ ਮਹਾਂਪੁਰਖੋ ਖਤਰੇ 'ਚ ਕਿਉਂ ਹੈ? ਸਾਡੇ ਮੋਬਾਈਲ 'ਚ ਗਾਣੇ, ਸਾਡੇ ਟਰੈਕਟਰ ਤੇ ਗਾਣੇ, ਸਾਡੀ ਕੰਪੈਨ ਤੇ ਗਾਣੇ, ਸਾਡੇ ਕਮਰੇ 'ਚ ਗਾਣੇ, ਸਾਡੇ ਵਿਆਹ 'ਚ ਗਾਣੇ, ਤੇ ਹੁਣ ਸਾਂਭ ਲਓ ਆਪੋ ਆਪਣੇ ਨਿਆਣੇ। ਬਾਬੇ ਕਹਿੰਦੇ ਪ੍ਰਚਾਰ ਨਹੀਂ ਕਰਦੇ, ਅਸੀਂ ਜਿੱਥੇ ਬੋਲਣਾ ਉੱਥੇ ਤੇ ਬਹਿੰਦਾ ਕੋਈ ਨਹੀਂ। ਆਖੋ ਸਤਨਾਮ। ਇੱਥੇ ਹੁਣੇ ਗਾਉਣ ਵਾਲੀ ਲਾਈ ਹੋਵੇ ਤੇ ਪੰਡਾਲ ਮੁੱਕ ਜਾਣਗੇ ਪੰਡਾਲ। ਤੇ ਸਾਡੇ ਗੁਰੂ ਨੇ ਭਾਈ ਜੋਗਾ ਸਿੰਘ ਨੂੰ ਗਾਉਣ ਵਾਲੀ ਵੇਖਣ ਤੋਂ ਬੋਲੋ ਰੋਕਿਆ ਸੀ ਨਾ। ਸਾਰੇ ਸਾਖੀ ਸੁਣਾਉਂਦੇ ਵੀ ਮਹਾਰਾਜ ਬੂਹੇ 'ਚ ਖੜੋ ਗਏ ਸੀ, ਪੁੱਤ ਗੰਦਗੀ 'ਚ ਨਹੀਂ ਜਾਣਾ। ਅੱਜ ਸਾਡੇ ਦਾੜਿਆਂ ਵਾਲੇ ਸਿੰਘ ਪੱਗਾਂ ਬੰਨ੍ਹ ਕੇ ਗਰਾਈਆਂ ਕਰ ਕਰਕੇ 20-20 ਹਜ਼ਾਰ ਤੇ ਕਿਤੇ ਗਾਉਣ ਵਾਲੀ, ਉਹ ਜਿਹੜੇ ਪੀਰ ਫਕੀਰ ਵਿਚਾਰੇ ਉਹ ਪਤਾ ਨਹੀਂ ਕਿੰਨੇ ਸਾਲ ਬਹਿ ਕੇ ਤਪ ਕਰਦੇ ਰਹੇ, ਅੱਲਾ ਅੱਲਾ ਅੱਲਾ, ਤੁਸੀਂ ਚੁੱਕ ਕੇ ਉੱਥੇ ਗਾਉਣ ਵਾਲੀ ਲਾਤੀ। ਕਦੇ ਸਵਾਲ ਪੁੱਛਿਆ ਕਿਸੇ ਨੇ ਵੀ ਇੱਕ ਮੁਸਲਮਾਨ ਲਾ ਲਓ, ਆਪਾਂ ਕਿਸੇ ਦੀ ਨਿੰਦਿਆ ਨਹੀਂ ਕਰਦੇ, ਕੋਈ ਜੁੜਿਆ ਹੋਊ ਕਿਤੇ। ਮਾਝਾ ਖਾ ਗਈਆਂ ਕਬਰਾਂ, ਦੁਆਬਾ ਖਾ ਲਿਆ ਸਾਡੇ ਜਠੇਰਿਆਂ ਤੇ ਮਾਲਵਾ ਡੇਰਿਆਂ ਤੇ, ਗੁਰੂ ਗ੍ਰੰਥ ਸਾਹਿਬ ਤਾਂ ਇਕੱਲੇ ਪ੍ਰਕਾਸ਼ ਅੰਦਰ ਰੱਖੋ ਵਾਹਿਗੁਰੂ। ਕੋਈ ਬਹਿੰਦਾ ਨਹੀਂ ਕੋਲੇ। ਭਾਗਾਂ ਵਾਲਿਓ, ਇੱਕ ਰੱਬ ਦੀ ਬੰਦਗੀ ਕਰਨ ਵਾਲੀ ਆਤਮਾ ਕੋਈ ਵੀ ਪੀਰ ਫਕੀਰ ਮਹਾਂਪੁਰਖ ਹੋਵੇ, ਉਹ ਰੱਬ ਨੂੰ ਯਾਦ ਕਰਦਾ ਰਿਹਾ ਰੁੱਖ ਥੱਲੇ, ਤੇ ਤੁਸੀਂ ਉੱਥੇ ਗਾਣੇ ਲਾਤੇ।
ਕੋਈ ਪੁੱਛ ਸਕਦਾ ਵੀ ਉਹ ਗਾਣੇ ਵੇਂਹਦਾ ਸੀ? ਸਾਡੇ ਪੰਜਾਬ ਦੀ ਜਵਾਨੀ ਨੂੰ ਗਲਤ ਪਾਸੇ ਤੋਰਤਾ। ਬਾਬਾ ਫਰੀਦ ਸਾਹਿਬ ਜੀ ਬੈਠੇ ਬੈਠੇ ਰੁੱਖ ਨਾਲ ਗੱਲਾਂ ਕਰਦੇ ਐ। ਰੁੱਖ ਬੋਲਿਆ, ਕਹਿੰਦਾ ਫਰੀਦਾ ਕਿੰਨੀ ਤਲੀਮ ਲਈ ਓ, ਕਿੰਨੇ ਸਾਲ ਹੋ ਗਏ ਤੈਨੂੰ ਮੇਰੇ ਕੋਲ ਰਹਿੰਦਿਆਂ, ਕਿਤੇ ਮੇਰੀਆਂ 5-6 ਗੱਲਾਂ ਇਹਨਾਂ ਲੋਕਾਂ ਨੂੰ ਦੱਸ ਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਸੱਚ ਕਹਿਣਾ ਗੁਰਮੁਖੋ, ਜਿਹਨੇ ਸਿੱਖਣਾ ਨਾ ਉਹ ਤੇ ਲੱਭਦਾ ਫਿਰਦਾ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਇਹ ਮੈਨੂੰ ਕੋਈ ਮਿਲਾ ਦੇ ਤੇ ਮੈਂ ਭੇਟਾ ਕੀ ਦਵਾਂ, ਹਉ ਤਿਸ ਪੈ ਆਪ ਵਿਚਾਈ, ਮੈਂ ਆਪਣਾ ਆਪ ਹੀ ਵੇਚ ਦਿਆਂ। ਅੱਜ ਗੌਰ ਕਰਕੇ ਵੇਖਿਓ, ਆਪਾਂ ਸਤਨਾਮ ਵਾਹਿਗੁਰੂ ਸਿੰਘ ਸਾਹਿਬ ਜੀ ਡੂੰਘੀ katha ਕਰਕੇ ਗਏ, ਮੈਂ ਤਾਂ ਸਿੱਧਾ ਜਿਹਾ ਹੀ ਜਾਣਦਾ, ਆਖੋ ਸਤਨਾਮ। ਨਾ ਇੰਨਾ ਮੈਂ ਡੂੰਘਾ ਜਾਵਾਂ, ਨਾ ਮੈਂ ਪੜ੍ਹਿਆ ਲਿਖਿਆ, ਪਰ ਜਿੰਨੀ ਕੁ ਬੁੱਧੀ ਦਿੱਤੀ ਗੁਰੂ ਸਾਹਿਬ ਨੇ, ਤਰਸ ਤੋਂ ਬਿਨਾਂ ਕੁਛ ਨਹੀਂ ਮਿਲਦਾ ਇੱਥੇ। ਆਖੋ ਸਤਨਾਮ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ, ਇਹ ਤਰਸ ਨੂੰ ਉਡੀਕਣਾ ਕਿੱਦਾਂ? ਇਹ ਪਹਿਲਾ ਸ਼ਬਦ ਹੈ ਸਤਨਾਮ। ਇੱਕ ਬਜ਼ੁਰਗ ਨੂੰ ਬਾਪੂ ਜੀ ਬੈਠੇ, ਕਿਸੇ ਨੇ ਪੁੱਛਿਆ, ਬਾਬਾ ਤੁਹਾਡੇ ਪਿੰਡ 'ਚ ਗੁਰਦੁਆਰੇ ਕਿੰਨੇ ਆ? ਕਹਿੰਦਾ 8। ਉਹਨਾਂ ਕਿਹਾ ਵੀ ਸਤਨਾਮ ਜਿਹੜਾ ਸਿੰਘ ਕਹਿੰਦੇ ਆਪਾਂ ਵਾਹਿਗੁਰੂ, ਇਹਦਾ ਕੀ ਮਤਲਬ ਆ? ਉਹਨੇ ਆਖਿਆ, ਸ਼ੇਰਾ ਮੈਨੂੰ ਨਹੀਂ ਪਤਾ, ਮੈਂ ਜਾਂਦਾ ਜ਼ਰੂਰ ਹਾਂ ਗੁਰਦੁਆਰੇ, ਬਾਬਾ ਕੜਾਹ ਪ੍ਰਸ਼ਾਦ ਦੀ ਦੇਗ ਦੇ ਦਿੰਦਾ ਏ ਤੇ ਮੈਂ ਦੇਗ ਛਕ ਕੇ ਦਾੜੇ ਨੂੰ ਘਿਓ ਪੂੰਝ ਲੈਣਾ ਤੇ ਬਾਬਾ ਜੀ ਜਪਾਉਂਦੇ ਆ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ ਜਪੋ ਜਪੋ ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ।